ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ YouTube channel sidhu raunta ਤੇ। ਤੁਹਾਨੂੰ ਅੱਜ ਕਣਕ ਦਿਖਾਉਣ ਲੱਗੇ ਸੀ DBW 222। ਇਹ ਕਣਕ ਦੀ ਬਿਜਾਈ 17 ਨਵੰਬਰ ਦੀ ਬਿਜਾਈ ਹੋਈ ਵੀ ਆ ਤੇ ਆਹ 15 ਨਵੰਬਰ ਦੀ ਆ ਤੇ ਰੇਹ ਪਾਣੀ ਸਾਰਾ ਕੁਛ ਇਕੱਠਾ ਹੀ ਲੱਗਿਆ। ਤੇ ਗੱਲ ਕਰੀਏ ਯੂਰੀਆ ਪਾਉਣ ਦੀ, ਤਿੰਨ ਬੈਗ 45 ਕਿੱਲੋ ਵਾਲੇ ਤੇ ਉੱਪਰ 20 ਕਿੱਲੋ ਉੱਪਰ ਇੰਨਾ ਕੁ ਯੂਰੀਆ ਇਹਨੂੰ ਆਪਾਂ ਲਾਇਆ ਸੀਗਾ। ਤੇ ਯੂਰੀਆ ਜਿਹੜਾ ਲਾਉਣ ਦਾ ਵੈਸੇ ਅੱਗੇ ਮੈਂ ਤਿੰਨ ਕੁ ਬੈਗ ਹੀ ਪਾਉਣਾ ਹੁੰਦਾ, ਇਸ ਸਾਲ ਜਿਹੜਾ DAP ਆ ਉਹ 1846 ਦੀ ਬਜਾਏ ਮੈਨੂੰ ਇਕੱਲਾ 46% ਵਾਲਾ ਮਿਲਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਯੂਰੀਆ ਵੱਧ ਪਾਤਾ। ਤੇ ਇਸ ਲਈ ਇੱਥੇ ਜਿਹੜਾ ਯੂਰੀਆ ਏ, ਗੱਲ ਮੇਨ ਸੀ ਆਪਣੀ ਵੀ ਯੂਰੀਆ ਕਿੰਨੇ ਦਿਨਾਂ 'ਤੇ ਪਾਇਆ। ਯੂਰੀਆ 55 ਦਿਨ ਦੇ ਵਿੱਚ ਵਿੱਚ ਸਾਰਾ ਸਮਾਪਤ ਕਰਤਾ ਸੀਗਾ। ਚਾਹੇ ਤੁਸੀਂ ਤਿੰਨਾਂ ਸਟੇਜਾਂ 'ਚ ਪਾ ਲਓ, ਚਾਰਾਂ 'ਚ ਪਾ ਲਓ, ਵੈਸੇ ਮੈਂ ਤਿੰਨ ਸਟੇਜਾਂ 'ਚ ਹੀ ਮੰਨ ਕੇ ਚਲੋ ਵੀ ਤਿੰਨਾਂ ਡੋਜ਼ਾਂ ਦੇ ਵਿੱਚ ਵਿੱਚ ਸਾਰਾ ਯੂਰੀਆ ਪਾ ਦਿੰਦਾ ਹੁੰਦਾ। 3.25, 3.5 ਜੋ ਵੀ ਤੁਸੀਂ ਸਮਝੋਗੇ ਜਾਣੀ ਦੀ ਆਪਾਂ ਉਹ ਪਾਤਾ ਸੀਗਾ। ਪਾਣੀ ਲੱਗੇ ਤੋਂ ਪਾਣੀ ਇਹਨੂੰ 21 ਦਿਨਾਂ 'ਤੇ ਲਾਇਆ ਸੀਗਾ, ਸਮੇਤ ਜਾਣੀ ਕਿ ਬਿਜਾਈ ਤੋਂ ਲੈ ਕੇ 55 ਦਿਨ ਦੇ ਵਿੱਚ ਵਿੱਚ ਸਾਰਾ ਯੂਰੀਆ ਪਾਤਾ ਸੀਗਾ। ਤੇ ਇੱਕ ਸਪਰੇਅ ਇਹਦੇ 'ਤੇ ਮੈਗਜ਼ੀਨ ਦੀ ਤੇ ਜਿੰਕ ਦੀ ਕਰੀ ਆ ਤੇ ਕਣਕ ਪੂਰੀ ਟੌਪ ਦੀ, ਜਿਹੜੀਆਂ ਕਣਕਾਂ ਗੇਤੀਆਂ ਖੜ੍ਹੀਆਂ ਤੇ ਉਹਨਾਂ ਨਾਲੋਂ ਵੀ ਵਧੀਆ ਖੜ੍ਹੀ ਆ। ਤੇ ਦੂਜੀ ਗੱਲ ਇੱਕ ਛੋਟੀ ਜਿਹੀ ਇਹਦੇ 'ਚ ਉਹ ਆ ਵੀ ਕਣਕ ਨੂੰ ਪਾਣੀ ਜ਼ਰੂਰੀ ਆ। ਕਈ ਵੀਰਾਂ ਨੇ ਨਾ ਹਜੇ ਤੱਕ ਪਾਣੀ ਨਹੀਂ ਲਾਇਆ ਹੈਗਾ, ਵੀ ਮੀਂਹ ਪੈ ਗਿਆ, ਜਿਹੜੀਆਂ ਪਛੇਤੀਆਂ ਕਣਕਾਂ ਸੀਗੀਆਂ ਤੇ ਉਵੇਂ ਕੋਰ ਖੜ੍ਹੀਆਂ, ਤੇ ਉਹ ਕਣਕਾਂ ਦੀ ਜੜ ਆ ਜਿਵੇਂ ਜੇ ਕਹਿ ਦਈਏ ਆਪਾਂ ਮਿੱਟੀ ਦੇ ਵਿੱਚ ਟਾਈਟ ਨਹੀਂ ਹੋਈ, ਇਸ ਕਰਕੇ ਉਹ ਕਣਕਾਂ ਦਿੱਕਤ ਦੇ ਰਹੀਆਂ। ਕਣਕਾਂ ਦੇ ਵਿੱਚ ਉਨੀ ਐਨਰਜੀ ਨਹੀਂ ਕਿ ਉਹ ਸਿੱਧੀਆਂ ਖੜ੍ਹੀਆਂ ਰਹਿਣ। ਸਾਡੇ ਗੁਆਂਢ ਵੀ ਚਲੋ ਆਪਾਂ ਕਣਕ ਕਾਹਨੂੰ ਦਿਖਾਉਣੀ ਆ, ਤੇ ਇਸ ਕਰਕੇ ਵੀ ਕਣਕ ਨੂੰ ਪਾਣੀ ਵੀ ਜ਼ਰੂਰੀ ਹੈ ਤੇ ਕਣਕ ਨੂੰ ਸਹੀ ਟਾਈਮ 'ਤੇ ਜੇ ਚੀਜ਼ ਮਿਲਦੀ ਹੈ ਤਾਂ ਕਣਕ ਆਪਣੇ ਆਪ ਹੋ ਜਾਂਦੀ ਹੈ। ਜਿਵੇਂ ਕਹਿੰਦੇ ਸੀ ਵੀ ਗਰਮੀ ਆ ਜਾਂ ਐਂ ਕਣਕ ਫੋਟ ਨਹੀਂ ਕਰਦੀ, ਕੋਈ ਐਕਸਟਰਾ ਚੀਜ਼ ਨਹੀਂ ਪਾਉਣ ਦੀ ਲੋੜ ਪਈ, ਯੂਰੀਆ ਸਹੀ ਟਾਈਮ 'ਤੇ ਪਿਆ, ਪਾਣੀ ਸਹੀ ਟਾਈਮ 'ਤੇ ਲੱਗਿਆ, ਸਹੀ ਟਾਈਮ 'ਤੇ ਬਿਜਾਈ ਹੋਈ ਆ। ਤੇ ਜਿਹੜੇ ਵੀਰ ਸੁਪਰ ਸੀਡਰ ਨੂੰ ਲੈਂਦੇ ਸੀ, ਆਹ ਵੇਖ ਲਓ ਭਰਾਵੋ, ਸੁਪਰ ਸੀਡਰ ਦੀ ਬਿਜਾਈ ਆ। ਤਵੀਆਂ ਮਾਰ ਕੇ ਦੋ ਵਾਰ ਤੇ ਸੁਪਰ ਸੀਡਰ ਨਾਲ ਬੀਜੀ ਵੀ ਆ ਤੇ ਪੂਰਾ ਕਾਮਯਾਬ ਪਸੰਦ ਲੱਗਿਆ ਆਪਾਂ ਨੂੰ ਤਾਂ। ਜਿਹੜੇ ਵੀਰਾਂ ਨੇ ਹੁਣ ਚਲਾਉਣਾ ਹੀ ਨਹੀਂ ਆਉਂਦਾ ਬਈ, ਉਹਨਾਂ ਨੇ ਤਾਂ ਫੇਲ ਕਹਿਣਾ ਹੀ ਆ। ਸੋ ਇਹ ਸੀ ਅੱਜ ਦੀ ਵੀਡੀਓ, ਧੰਨਵਾਦ ਦੋਸਤੋ।